ਖੰਨੇ ਦੇ ਇੱਕ ਵੱਡੇ ਕਰਿਆਨਾ ਹੋਲਸੇਲ ਵਪਾਰੀ ਦੀ ਦੁਕਾਨ ਤੇ ਕਾਪੀਰਾਈਟ ਫਰਮ ਤੇ ਪੁਲਿਸ ਦੀ ਟੀਮ ਵੱਲੋਂ ਛਾਪੇਮਾਰੀ ਕੀਤੀ ਗਈ ਤੇ ਇਸੇ ਦੌਰਾਨ ਕਾਫੀ ਹੰਗਾਮਾ ਵੀ ਹੋਇਆ। ਇਸੇ ਦੌਰਾਨ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਨ ਨੇ ਉਸ ਓਐਸਡੀ ਅਤੇ ਸਬ ਇੰਸਪੈਕਟਰ ਦੇ ਵਿਚਕਾਰ ਬਹਿਸ ਵੀ ਹੋ ਗਈ ਹੈ। ਜਾਣਕਾਰੀ ਮੁਤਾਬਕ ਸਪੀਡ ਸਰਚ ਨੈਟਵਰਕ ਲਿਮਟਿਡ ਦੇ ਸਤਨਾਮ ਸਿੰਘ ਤੇ ਸਿਟੀ ਥਾਣਾ ਪੁਲਿਸ ਦੇ ਨਾਲ ਮਿਲ ਕੇ ਵਿਜੇ ਕੁਮਾਰ, ਰਾਕੇਸ਼ ਕੁਮਾਰ ਨਾਮਕ ਫਰਮ ਤੇ ਛਾਪਾ ਮਾਰਿਆ ਤੇ ਇਸ ਛਾਪੇਮਾਰੀ ਦੇ ਦੌਰਾਨ ਦੁਕਾਨ ਤੋਂ ਲੱਖਾਂ ਰੁਪਏ ਦਾ ਸਮਾਨ ਜ਼ਬਤ ਕਰਕੇ ਉਸ ਨੂੰ ਜਾਲੀ ਦੱਸਿਆ ਗਿਆ। ਜਦੋਂ ਪੁਲਿਸ ਦੁਕਾਨ ਮਾਲਕ ਨੂੰ ਹਿਰਾਸਤ ਦੇ ਵਿੱਚ ਲੈਣ ਲੱਗੀ ਤਾਂ ਹੰਗਾਮਾ ਸ਼ੁਰੂ ਹੋ ਗਿਆ।
ਮੇਰੀ ਫਰਮ ਦਾ ਨਾਮ ਹੈ ਵਿਜੇ ਕੁਮਾਰ ਰਕੇਸ਼ ਕੁਮਾਰ। ਮੈਂ ਸਰ ਬੈਂਕ ਗਿਆ ਹੋਇਆ ਸੀਗਾ ਉਸ ਟਾਈਮ, ਮੇਰੇ ਮੈਨੂੰ ਪਿੱਛੋਂ ਫੋਨ ਆਏ, ਸਾਰੇ EMPLOYEES ਦੇ, ਪਾਪਾ ਦੇ ਫੋਨ ਆਏ ਕਿ ਤੂੰ ਭਾਈ ਦੁਕਾਨ ਤੇ ਆ ਵਾਪਸ। ਮੈਂ ਆਇਆ, ਉਰੇ ਦੇਖਿਆ, ਕਹਿੰਦੇ ਅਸੀਂ ਕਾਪੀਰਾਈਟ ਵਾਲੇ ਆ ਤੇ ਅਸੀਂ ਸਾਰਾ ਮਾਲ ਇਹਨਾਂ ਨੇ ਸਾਡਾ ਫਰਸ਼ ਤੇ ਢੇਰੀ ਕੀਤਾ ਹੋਇਆ ਸੀਗਾ। ਮੈਂ ਬੜਾ ਹੈਰਾਨ ਹੋਇਆ, ਮੈਂ ਕਿਹਾ ਸਰ ਤੁਹਾਡੇ ਕੋਲ ਕੋਈ ਉਹ ਹੈਗਾ ਜੀ, ਕੋਈ ਸਰਚ ਵਾਰੰਟ ਜਾਂ ਕੁਝ ਹੈਗਾ? ਤੁਸੀਂ ਮੇਰਾ ਆਂਦੇ ਸਾਰ ਡੀਵੀਆਰ ਉਤਾਰਿਆ ਕੈਮਰੇ ਦਾ। ਡੀਵੀਆਰ, ਹਾਂਜੀ, ਅ, ਪੁਲਿਸ ਵਾਲਿਆਂ ਨੇ ਉਤਾਰਿਆ ਜੀ। ਹਾਂਜੀ ਹਾਂਜੀ ਐਸਐਚਓ ਸਾਹਿਬ ਕਹਿੰਦੇ ਕਹਿੰਦੇ ਹੁਣ ਤੈਨੂੰ ਮੈਂ ਪ੍ਰੂਫ ਦਵਾਂ ਕਿ ਮਤਲਬ ਕਿ ਡੀਵੀਆਰ ਕਿਵੇਂ ਉਤਾਰੀਦਾ ਹੈ। ਕਹਿੰਦੇ ਇਹਨੂੰ ਦਿਓ ਪ੍ਰੂਫ। ਮੈਂ ਚਾਹ ਵਗੈਰਾ ਮੰਗਾਈ ਹੋਈ ਸੀ ਇਹਨਾਂ ਵਾਸਤੇ, ਬਿਸਕੁਟ ਵਗੈਰਾ ਮੰਗਾਏ ਸੀਗੇ। ਮੈਨੂੰ ਕਹਿੰਦੇ ਇਹਦੇ ਕੋਈ ਬਿਸਕੁਟ ਨਹੀਂ ਖਾਣੇ, ਕੋਈ ਚਾਹ ਨਹੀਂ ਪੀਣੀ ਇਹਦੀ, ਇਹਨੂੰ ਵਿੱਚ ਬਿਠਾਓ, ਇਹਨੂੰ ਦੱਸੀਏ ਕਿ ਕੀ ਕਰਦੀ, ਇਹਨੂੰ ਪਤਾ ਲੱਗੇ ਕਿ ਪੁਲਿਸ ਹੁੰਦੀ ਕੀ ਹੈ। ਇਹ- ਇਹਨਾਂ ਨਾਲ ਮੈਂ ਇਹਨਾਂ ਨੂੰ ਬਿੱਲ ਦਿਖਾਇਆ, ਮੈਂ ਕਿਹਾ ਸਰ ਦੇਖੋ, ਮੈਂ- ਇਹ ਕਹਿੰਦੇ ਤੁਹਾਡਾ ਮਾਲ ਸਾਰਾ ਨਕਲੀ ਹੈ। ਮੈਂ ਕਿਹਾ ਸਰ ਮੇਰੇ ਕੋਲ ਚਾਰ ਹਜ਼ਾਰ ਆਈਟਮ ਉੱਪਰ ਹੈ, ਮੈਂ ਸਾਰੀ ਆਈਟਮ ਦਾ ਮੇਰਾ ਟੋਟਲ ਬਿੱਲ ਆਉਂਦਾ ਹੈ, ਸਾਰੀ ਆਈਟਮ ਮੈਂ ਬਿੱਲ ਨਾਲ ਵੇਚਦਾ ਹੈ। ਮੈਨੂੰ ਦੱਸੋ ਇਹਦੇ ਚ ਨਕਲੀ ਕਿਵੇਂ ਹੋ ਜਾਊਗਾ? ਕਹੇ ਤੁਸੀਂ ਕੋਲਗੇਟ ਤੁਹਾਡੀ ਸਾਰੀ ਨਕਲੀ ਹੈ। ਮੈਂ ਕਿਹਾ ਕਿਵੇਂ? ਕਹਿੰਦੇ ਬਸ ਨਕਲੀ ਹੈ। ਮੈਂ ਕਿਹਾ ਸਰ ਮੇਰੇ ਕੋਲ ਬਿੱਲ ਹੈਗੇ ਨੇ ਸਾਰੇ। ਮੈਂ ਉਹਨਾਂ ਨੂੰ ਕਿਹਾ ਇਹ ਗੱਲ, ਮੈਂ ਬਲਕਿ ਟਿਊਬ ਵੀ ਖੋਲ ਕੇ ਦਿਖਾਤੀ। ਮੈਂ ਕਿਹਾ ਦੇਖੋ ਜੋ ਉਹ ਜਿਹੜੀ ਨਮਕ ਵਾਲੀ ਪੇਸਟ ਆਉਂਦੀ ਹੈ, ਮੈਂ ਉਹਨਾਂ ਨੂੰ ਖੋਲ ਕੇ ਦਿਖਾਤੀ ਕਿ ਆਹ ਦੇਖੋ ਜੀ, ਦੱਸੋ ਇਹ 'ਚ ਕਿਵੇਂ ਨਕਲੀ ਹੈ, ਜੇ ਨਕਲੀ ਕਿਵੇਂ ਜਾਂ ਅਸਲੀ ਕਿਵੇਂ ਹੈ।
ਕੀ ਕੀ ਸਮਾਨ ਇਹਨੇ ਤੁਹਾਡੇ
ਆਹ ਦੇਖੋ ਤੁਹਾਡੇ ਸਾਹਮਣੇ ਕੋਲਗੇਟ ਆ ਸਾਰੀਆਂ, ਸਾਰੇ ਖਾਨ ਘੱਟੋ ਘੱਟ ਚਾਰ ਸਾਢੇ ਚਾਰ ਲੱਖ ਰੁਪਏ ਦੀ ਇਹ ਡਕੈਤੀ ਹੋਈ ਨਹੀਂ ਸੀ ਮੇਰੇ ਨਾਲ ਇੱਕ ਤਰ੍ਹਾਂ ਦੀ।
ਕਦੀ ਕੋਲਗੇਟ ਤੇ ਆ
Colgate, Harpic, Veet, All Out, ਇਹ ਕੰਪਨੀਆਂ ਦਾ। ਫਿਰ ਸਾਰੀ ਕੰਪਨੀਆਂ ਨਾਲ ਮੈਂ ਗੱਲ ਕੀਤੀ, ਉਹ ਕਹਿੰਦੇ ਅਸੀਂ ਕੰਪਨੀ ਦਾ ਨਹੀਂ ਭੇਜਿਆ ਹੈਗਾ, ਕਿਉਂਕਿ ਮੈਨੂੰ ਸਾਰੀ ਕੰਪਨੀਆਂ ਨੂੰ ਪਤਾ ਕਿ ਮੈਂ ਕ- ਜਿਹੜਾ ਕੰਮ ਕਰਦਾ ਮੈਂ ਡਿਸਟ੍ਰੀਬਿਊਟਰ ਚੈਨਲ ਥਰੂ ਹੀ ਕਰਦਾ, ਡਿਸਟ੍ਰੀਬਿਊਟਰਸ ਮੇਰੇ ਨਾਲ ਖੜੇ ਨੇ। ਠੀਕ ਹੈ ਜੀ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਸਰ ਮੈਂ ਡਿਸਟ੍ਰੀਬਿਊਟਰ, ਮੈਂ ਡਾਇਰੈਕਟ ਕੰਪਨੀ ਦੀ ਬਿਲਿੰਗ ਨਹੀਂ ਦੇ ਸਕਦਾ ਕਿਉਂਕਿ ਮੈਂ ਡਿਸਟ੍ਰੀਬਿਊਟਰ ਨਹੀਂ ਹੈਗਾ, ਮੈਂ ਗੋਦਰੇਜ ਦਾ ਡਿਸਟ੍ਰੀਬਿਊਟਰ, ਮੇਰੇ ਤੋਂ ਗੋਦਰੇਜ ਦਾ ਬਿੱਲ ਲੈ ਲਓ ਜਿਹਦੇ 'ਚ ਗੋਦਰੇਜ ਲਿਖਿਆ ਹੋਇਆ ਉੱਪਰ ਕੰਪਨੀ ਦਾ। ਠੀਕ ਹੈ। ਇਹ ਕਹਿੰਦੇ ਨਹੀਂ ਜੀ, ਅਸੀਂ ਉਹ ਨਹੀਂ ਮੰਨਣੀ ਨਹੀਂ, ਤੁਹਾਡਾ ਡਿਸਟ੍ਰੀਬਿਊਟਰ ਨਕਲੀ ਵੇਚ ਰਿਹਾ ਫਿਰ ਤੋਂ।
ਸਰ ਮੇਰਾ ਨਾਮ ਸਤਨਾਮ ਸਿੰਘ ਹੈ।
ਕਿਹਨੂੰ ਆਈ?
ਆ- ਹੂੰ
ਸਤਨਾਮ, ਤੇ ਡੀਵੀਆਰ ਤੱਕ ਚੱਕੇ ਨੇ, ਕੀ ਹੈਗਾ?
ਸਰ ਡੀਵੀਆਰ ਬਾਰੇ ਮੈਨੂੰ ਨਹੀਂ ਪਤਾ ਹੈਗਾ ਤੇ ਐਕਚੁਅਲੀ ਜਿਹੜਾ ਮੈਂ ਪਹਿਲਾਂ ਇਹਨਾਂ ਤੋਂ ਸੈਂਪਲ ਲੈ ਗਿਆ, ਸੈਂਪਲ ਬਾਏ ਕੀਤੇ, ਕੰਪਨੀ ਨੇ ਸੈਂਪਲ ਸਾਰੇ ਕੀਤੇ ਵੀ ਹਾਂ ਦੇਖਿਆ ਵੀ ਜਦ ਚੈੱਕ ਕਰਨ ਤੋਂ ਬਾਅਦ ਇਹ ਸਾਰਾ ਕੁਝ ਡੁਪਲੀਕੇਟ ਆ, ਤਿੰਨੋਂ ਸੈਂਪਲ ਤਿੰਨੋਂ ਡੁਪਲੀਕੇਟ ਆ।
ਕਹਿ ਸਕਦੇ ਜਦ ਕੋਲ ਬਿੱਲ ਹੈਗੇ ਆ ਸਾਰੇ ਕੰਪਨੀ ਦਾ ਮਾਲ
ਸਰ ਬਿੱਲਾਂ ਦੀ ਗੱਲ ਨਹੀਂ ਸਰ, ਬਿੱਲ ਤਾਂ ਕੋਈ ਵੀ ਡਿਸਟ੍ਰੀਬਿਊਟਰ ਦੇ ਸਕਦਾ ਹੈ।
ਨਹੀਂ, ਪੱਕਾ ਬਿੱਲ ਦੇ ਸਕਦਾ ਜੀ ਜਾਲੀ ਮਾਲ ਦਾ?
ਕਾ ਬਿੱਲ ਦੇ ਸਕਦਾ ਕੋਈ ਜਾਲੀ ਮਾਲ ਦਾ?
ਜਾਲੀ ਮਾਲ ਦਾ ਕੋਈ ਬਿੱਲ ਦੇ
ਤੇ
ਕੰਪਨੀ ਵਾਲੇ ਜਾਲੀ ਮਾਲ ਦਾ
ਤੁਸੀਂ ਪ੍ਰੂਵ ਕਰ ਸਕਦੇ ਹੋ ਸਰ? ਮੈਂ ਤੁਹਾਡੇ ਸੌਰੀ, ਮੈਂ ਇੰਟਰਵਿਊ ਦੇ ਵਿੱਚ ਆਇਆ।
ਸਰ, ਮੈਂ ਤੁਹਾਨੂੰ ਸਰ ਹਰ ਪਿਕ ਹਰ ਪਿਕ ਸਰ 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 ਜਿਹੜਾ ਹਰ ਪਿਕ ਇਹਨਾਂ ਦਾ ਡੁਪਲੀਕੇਟ ਹੈ, ਆਲ ਆਊਟ ਵੀ ਡੁਪਲੀਕੇਟ ਹੈ, ਕਾਲ ਵੀ ਡੁਪਲੀਕੇਟ ਹੈ।
ਨਹੀਂ, ਤੁਸੀਂ ਕਿਵੇਂ ਕਲੀਅਰ
ਔਰ ਤੁਸੀਂ ਕਿੱਦਾਂ ਜਸਟੀਫਾਈ
ਸਰ, ਸਾਰੀਆਂ ਰਿਪੋਰਟਾਂ ਮੈਂ ਮੰਗਾ ਲਈਆਂ, ਅਹ ਉਹ ਕਰਾਇਆ ਸਰ ਸਾਰਾ, ਪਹਿਲਾਂ ਸੈਂਪਲ ਚੈੱਕ ਕਰਾਇਆ ਸਾਰੇ।
ਕਿੱਥੇ ਆ ਰਿਪੋਰਟ ਜੀ?
ਇਹ ਰਿਪੋਰਟ ਦੀ ਕਾਪੀ ਕਿੱਥੇ?
ਆ ਸਰ ਹੈਗੀ ਮੇਰੇ ਕੋਲ ਫੋਟੋ ਫੋਨ ਦੇ ਵਿੱਚ।
ਫੋਟੋਆਂ ਫੋਨ 'ਚ ਨੇ।
ਫੋਟੋ ਨਹੀਂ ਸਰ।
ਹਾਂਜੀ, ਇੱਥੇ ਅੱਜ ਆਪਣਾ ਖੰਨਾ ਸਿਟੀ ਵਨ ਚ ਇੱਕ ਵਿਜੇ ਕੁਮਾਰ ਰਕੇਸ਼ ਕੁਮਾਰ ਨਾਂ ਦੀ ਫਰਮ ਹੈ, ਕਰਿਆਨਾ ਸ਼ਾਪ ਹੈ ਜਿੱਥੇ ਆਪਾਂ ਖੜੇ ਹਾਂ। ਇੱਥੇ ਕੋਈ ਸਤਨਾਮ ਸਿੰਘ ਅਹ, ਹੈਗਾ ਸਪੀਡ ਸਰਚ ਨੈਟਵਰਕ ਲਿਮਟਿਡ ਤੋਂ, ਉਹਨਾਂ ਨੇ ਕਾਪੀਰਾਈਟ ਦੀ ਰੇਡ ਕੀਤੀ ਸੀ ਤੇ ਇੱਥੇ ਕੋਈ ਅਹ, ਉਹਨਾਂ ਦਾ ਡੀਵੀਆਰ ਵਗੈਰਾ ਵੀ ਲੱਥਾ ਹੈ, ਜਿਹਦੇ ਸੰਬੰਧ ਚ ਇਹਨਾਂ ਦੇ ਜਿਹੜੇ ਮਾਲਕ ਨੇ ਉਹਨਾਂ ਦੀ ਸਾਨੂੰ ਕੰਪਲੇਂਟ ਦਿੱਤੀ ਹੈ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ, ਜੋ ਕੰਪਲੇਂਟ ਚ ਕੰਟੈਂਟ ਹੈਗੇ ਉਹਦੇ ਹਿਸਾਬ ਨਾਲ।
ਕਹਿੰਦੇ ਪੁਲਿਸ ਮੁਲਾਜ਼ਮ ਵੀ ਨਾਲ ਲੈ ਕੇ ਆਏ ਸੀ।
ਪੁਲਿਸ ਪਾਰਟੀ ਵੀ ਨਾਲ ਸੀਗੀ ਜੀ, ਉਹਦੇ ਲਈ ਅਸੀਂ ਐਸਐਚਓ ਨੂੰ ਲਾਈਨ ਹਾਜ਼ਰ ਕਰਤਾ ਹੁਣ ਤੱਕ।